ਕਈ ਜਗ੍ਹਾ ਤੋਂ ਇਹ ਨਹਿਰ ਟੁੱਟ ਕੇ ਲੋਕਾਂ ਦੀਆਂ ਕਣਕਾਂ ਦੇ ਵਿੱਚ, ਜਦੋਂ ਪਾਣੀ ਦੀ ਨਹੀਂ ਲੋੜ ਉਦੋਂ ਟੁੱਟ ਕੇ ਲੋਕਾਂ ਦੀਆਂ ਕਣਕਾਂ ਨੂੰ ਇਹਨੇ ਡੋਬ ਦਿੱਤਾ।
ਇਹ ਸਰਕਾਰ ਦੀਆਂ ਅਣਗਹਿਲੀਆਂ ਹੀ ਆ ਵੀ ਬੇਵਾ ਪਾਣੀ ਛੱਡਤਾ ਤੇ ਸਾਡੇ ਖੇਤਾਂ 'ਚ ਪਾਣੀ ਵੜ ਗਿਆ ਆ, ਸਾਰੀ ਕਣਕ ਡੁੱਬ ਗਈ। ਪਿੱਛੇ ਕੁਛ ਆ ਭਾਲੇ ਫਿਰ ਪਿੰਡ ਦੇ ਲੋਕ ਆ ਜਿਨ੍ਹਾਂ ਦੇ ਘਰਾਂ 'ਚ ਵੀ ਪਾਣੀ ਪਿਆ ਹੋਇਆ।
ਪਾਣੀ ਜੇ ਨਾ ਨਿਕਲਿਆ ਤਾਂ ਫਿਰ ਸਾਰੀ ਗੱਲ
ਇਹ ਗਲ ਗਈ ਆ ਜੀ, ਇਹਦੇ 'ਚ ਹੁਣ ਕਿਦੋਂ ਨਿਕਲਣਾ? 2.5 ਫੁੱਟ ਪਾਣੀ, ਇਹ ਕਿਸੇ ਬੰਨੇ ਨਿਕਲਣਾ ਨਹੀਂ।
ਲੋੜ ਹੁੰਦੀ ਏ ਪਾਣੀ ਦੀ ਨਹਿਰ ਦੀ, ਉਦੋਂ ਇਸ ਨਹਿਰ ਦੇ ਵਿੱਚ ਟਿੱਪ ਵੀ ਪਾਣੀ ਨਹੀਂ ਆਉਂਦਾ। ਜਦੋਂ ਇਹਦੀ ਲੋੜ ਨਹੀਂ, 4 ਸਾਲ ਹੋ ਗਏ, ਹਰ ਸਾਲ ਹੀ ਇਹ ਨਹਿਰ ਇੱਥੋਂ ਟੁੱਟਦੀ ਹੈ।
ਨਿਕਾਸ ਨਹੀਂ ਹੈਗਾ ਪੂਰਾ ਵੀ, ਨਹਿਰ ਘੱਟ ਏ ਤੇ ਪਾਣੀ ਉੱਛਲ ਜਾਣ ਡਿਆ, ਬਹੁਤ ਜ਼ਿਆਦਾ ਜਾਣ ਡਿਆ ਪਾਣੀ ਘਰਾਂ ਇਹਨਾਂ ਦੇ।
ਇਹ ਤਾਂ ਜੀ ਨੁਕਸਾਨ ਹੀ ਹੈ ਜੀ ਜ਼ਿਮੀਂਦਾਰ ਦਾ, ਔਰ ਲੜਾਈਆਂ ਹੋਣਗੀਆਂ ਇੱਕ ਦੂਜੇ ਨਾਲ ਤੇ ਪਰਚੇ ਹੋਣਗੇ, ਫਿਰ ਕਚਹਿਰੀਆਂ 'ਚ ਲੋਕ ਪੈਸੇ ਲਾਉਣਗੇ, ਥਾਣਿਆਂ 'ਚ, ਅਫਸਰ ਘਰਾਂ 'ਚ ਬੈਠੇ ਆ।
ਕਿਹਦੀ ਗਲਤੀ ਨਾਲ ਇਹ ਸਭ ਕੁਝ ਹੋਏਗਾ? ਪ੍ਰਸ਼ਾਸਨ ਦੀ, ਅਫਸਰਾਂ ਦੀ?
ਪ੍ਰਸ਼ਾਸਨ ਦੀ ਹੈ ਜੀ, ਅਫਸਰਾਂ ਦੇ ਉੱਪਰ ਜਿਹੜੇ ਬਿਨ ਵੇਖਿਆ ਹੀ ਆਰਡਰ ਦੇ ਦਿੰਦੇ ਵੀ ਪਾਣੀ ਛੱਡ ਦਿਓ, ਤੇ ਜ਼ਮੀਨੀ ਲੈਵਲ ਤੇ ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਵੀ ਅੱਗੇ ਕੀ ਹੈਗਾ।
ਨੇ ਲੋਕ ਵਿਚਾਰੇ ਪਾਣੀ ਨੂੰ ਬੰਨ੍ਹਣ ਦੀ ਕੋਸ਼ਿਸ਼ ਕਰ ਰਿਹਾ। ਪਹਿਲਾਂ ਹੜ੍ਹਾਂ ਨੇ ਮਾਰ ਦਿੱਤਾ ਹੋਣਾ, ਫਿਰ ਆ ਜਿਹੜੀਆਂ ਨਹਿਰਾਂ ਨੇ, ਆ ਜਿਹੜੀਆਂ ਕੱਸੀਆਂ ਨੇ, ਇਹ ਟੁੱਟ ਟੁੱਟ ਕੇ ਕੀ ਹਾਲਾਤ ਬਣਦੇ ਜਾ ਰਹੇ ਆ, ਤੁਸੀਂ ਆਪ ਨਜ਼ਰ ਮਾਰ ਸਕਦੇ ਹੋ। ਹੋਰ ਅਫਸਰ ਆਇਆ ਨਹਿਰੀ ਮਹਿਕਮੇ ਦਾ?
ਨਹਿਰੀ ਮਹਿਕਮੇ ਦਾ ਕੋਈ ਅਫਸਰ ਨਹੀਂ ਆਇਆ ਜੀ।
ਲੋਕਾਂ ਦਾ ਨੁਕਸਾਨ, ਇਹਦੀ ਭਰਪਾਈ ਕੌਣ ਕਰੇਗਾ? ਅਗਰ ਇਹ ਪਾਣੀ ਥੋੜ੍ਹੇ ਦਿਨ ਇੱਥੇ ਖੜਾ ਰਹਿੰਦਾ ਤਾਂ ਜਿੰਨੀ ਕਣਕ ਆ ਉਹ ਇੱਥੇ ਪਾਣੀ 'ਚ ਗਲ ਜੂਗੀ, ਔਰ ਉਹਦਾ ਜ਼ਿੰਮੇਵਾਰ ਕੌਣ ਹੈ? ਕਿ ਪ੍ਰਸ਼ਾਸਨ ਉਸ ਦੀ ਜ਼ਿੰਮੇਵਾਰੀ ਚੱਕੇਗਾ? ਦੋਸਤੋ, ਤੁਹਾਨੂੰ ਇੱਕ ਤਸਵੀਰ ਦਿਖਾਉਣ ਲੱਗੇ ਹਾਂ ਕਿ ਕਿਸ ਕਦਰ ਜਦੋਂ ਨਹਿਰਾਂ ਦੇ ਪਾਣੀ ਦੀ ਨਹੀਂ ਲੋਕਾਂ ਨੂੰ ਜ਼ਰੂਰਤ, ਉਸ ਸਮੇਂ ਜਿਹੜਾ ਪਾਣੀ ਵੇਖੋ ਕਿਵੇਂ ਲੋਕਾਂ ਦੇ ਖੇਤਾਂ ਦੇ ਵਿੱਚ ਪਹੁੰਚਿਆ ਹੈ। ਔਰ ਪਹਿਲੀ ਗੱਲ, ਇਹ ਪਾਣੀ ਕਿਵੇਂ ਪਹੁੰਚ ਗਿਆ? ਆ ਇੱਕ ਨਹਿਰ ਆ, ਜਿਹੜੀ ਨਹਿਰ ਟੁੱਟ ਗਈ ਹੈ, ਇੱਕ ਜਗ੍ਹਾ ਤੋਂ ਨਹੀਂ ਟੁੱਟੀ, ਕਈ ਜਗ੍ਹਾ ਤੋਂ ਇਹ ਨਹਿਰ ਟੁੱਟ ਕੇ ਲੋਕਾਂ ਦੀਆਂ ਕਣਕਾਂ ਦੇ ਵਿੱਚ, ਜਦੋਂ ਪਾਣੀ ਦੀ ਨਹੀਂ ਲੋੜ ਉਦੋਂ ਟੁੱਟ ਕੇ ਲੋਕਾਂ ਦੀਆਂ ਕਣਕਾਂ ਨੂੰ ਇਹਨੇ ਡੋਬ ਦਿੱਤਾ ਹੈ। ਤੁਸੀਂ ਆਪ ਉਹ ਨਜ਼ਰ ਮਾਰ ਲਓ, ਕਿੰਨਾ ਕਿੰਨਾ ਪਾਣੀ, ਕਿੰਨੇ ਕਿੰਨੇ ਫੁੱਟ ਹੈਗਾ, 2-2, 2.5-2.5 ਫੁੱਟ ਪਾਣੀ ਆ ਜਿਹੜਾ ਕਣਕਾਂ ਦੇ ਵਿੱਚ ਖੜਾ ਹੈ। ਬਈ, ਇਹ ਖੇਤ ਤੁਹਾਡਾ?
ਹਾਂਜੀ।
ਕੀ ਨਾਮ ਤੁਹਾਡਾ?
ਮੈਂ ਹਰਜੀਤ ਸਿੰਘ।
ਅੱਛਾ।
ਪਿੰਡ ਲੱਖਾ ਭਿੱਡੀਆਂ, ਫਰਾਈਮਲ ਭਾਲਾ।
ਕੀ ਗੱਲ ਬਣੀ ਆ ਇਹ ਆ ਜਿਹੜਾ ਪਾਣੀ ਟੁੱਟ ਗਿਆ, ਕਿਵੇਂ ਟੁੱਟ ਗਿਆ?
ਇਹ ਜੀ ਪਿੱਛੋਂ ਪਾਣੀ ਜ਼ਿਆਦਾ ਛੱਡਣ ਕਾਰਨ, ਅੱਗੇ ਜ਼ਿਮੀਂਦਾਰਾਂ ਨੂੰ ਜ਼ਰੂਰਤ ਨਹੀਂ, ਸਾਰੇ ਮੋਘੇ ਬੰਦ ਪਏ। ਤੇ ਇਹ ਸਰਕਾਰ ਦੀਆਂ ਅਣਗਹਿਲੀਆਂ ਹੀ ਆ ਵੀ ਬੇਵਾ ਪਾਣੀ ਛੱਡਤਾ ਤੇ ਸਾਡੇ ਖੇਤਾਂ 'ਚ ਪਾਣੀ ਵੜ ਗਿਆ ਆ, ਸਾਰੀ ਕਣਕ ਡੁੱਬ ਗਈ। ਪਿੱਛੇ ਕੁਛ ਆ ਭਾਲੇ ਫਿਰ ਪਿੰਡ ਦੇ ਲੋਕ ਆ ਜਿਨ੍ਹਾਂ ਦੇ ਘਰਾਂ 'ਚ ਵੀ ਪਾਣੀ ਪਿਆ ਹੋਇਆ।
ਅੱਛਾ।
ਬਾਕੀ ਕਿੰਨੀ ਹੈਗੀ ਆ ਤੁਹਾਡੀ ਜ਼ਮੀਨ ਜਿਹੜੀ?
ਸਵਾ ਤੋਂ 1.5 ਕਿੱਲਾ ਜ਼ਮੀਨ ਠੇਕੇ ਤੇ ਲਈ ਸੀ, ਉਹ ਵੀ ਡੁੱਬ ਗਈ ਜੀ।
ਅੱਛਾ, ਇਹ ਠੇਕੇ ਤੇ ਲਈ ਤੁਸੀਂ?
ਠੇਕੇ ਤੇ ਜ਼ਮੀਨ ਲਈ।
ਅੱਛਾ, ਇਹ ਪਾਣੀ ਜੇ ਨਾ ਨਿਕਲਿਆ ਤਾਂ ਫਿਰ ਸਾਰੀ ਗਲ ਜਾਣੀ।
ਇਹ ਗਲ ਗਈ ਆ ਜੀ, ਇਹਦੇ ਚ ਹੁਣ ਕਿਤੋਂ ਨਿਕਲਣਾ? 2.5 ਫੁੱਟ ਪਾਣੀ, ਇਹ ਕਿਸੇ ਬੰਨੇ ਨਿਕਲਣਾ ਨਹੀਂ। ਉਹ ਸੜਕ ਪਾਣੀ ਕ੍ਰਾਸ ਹੋਣ ਲੱਗ ਗਿਆ, ਉਹ ਦੇਖੋ ਅੱਗੇ।
ਇਹ ਤਾਂ ਫਿਰ ਸੜਕ ਵੀ ਟੁੱਟੂਗੀ।
ਸੜਕ ਵੀ ਟੁੱਟੂਗੀ, ਅਗਲੇ ਜ਼ਿਮੀਂਦਾਰਾਂ ਦਾ ਵੀ ਨੁਕਸਾਨ ਹੋਊਗਾ।
ਅੱਛਾ, ਇਹ ਜਿਹੜੀ ਇਹ ਟੁੱਟੀ ਆ ਨਹਿਰ, ਦਾ ਕਾਰਨ ਕੀ ਬਣਿਆ, ਕਿਉਂ ਟੁੱਟੀ, ਤੁਸੀਂ ਕੀ ਕਾਰਨ ਮੰਨਦੇ ਹੋ?
ਕਾਰਨ ਇਹ ਹੈ ਜੀ, ਇੱਕ ਤੇ ਅੱਗੇ ਇਹ ਨਹਿਰ ਦਾ ਪਾਣੀ ਜਿਹੜੇ ਖਾਲੇ ਉਹ ਬੰਦ ਕੀਤੇ ਹੋਏ ਆ, ਜਿੱਥੇ ਟਾਈਲਾਂ ਤੋਂ ਪਾਣੀ ਗਾਂਹ ਜਾਣਾ ਸੀ।
ਅੱਛਾ।
ਤੇ ਉਹ ਅੱਗੇ ਪਾਣੀ ਜਾ ਨਹੀਂ ਰਿਹਾ। ਇੱਥੇ ਡਾਫ ਲੱਗ ਜਾਂਦੀ ਆ ਦੋ ਤਿੰਨਾਂ ਪਿੰਡਾਂ 'ਚ।
ਅੱਛਾ।
ਤੇ ਇੱਥੋਂ ਪਾਣੀ ਹਰ ਵਾਰੀ ਇਹ ਟੁੱਟ ਜਾਂਦੀ ਹੈ ਦੋ ਤਿੰਨਾਂ ਥਾਵਾਂ ਤੋਂ।
ਅੱਛਾ, ਹੋਰ ਕਿੱਥੋਂ ਕਿੱਥੋਂ ਪਿੱਛੋਂ ਟੁੱਟੀ ਦੱਸਿਆ?
ਆਹ ਪੁਲ ਦੇ ਨਾਲੋਂ ਵੀ ਅੱਜ ਟੁੱਟੀ ਸੀ, ਉੱਥੋਂ ਬੰਦੀ ਆ ਨਰੇਗਾ ਵਾਲੀ ਨਾਲ ਲੈ ਕੇ ਲੋਕ। ਉਹ ਪਿੱਛੇ ਉਹ ਜਿਹੜਾ ਪਿੰਡ ਆ, ਉੱਥੇ ਵੀ ਪੁਲ ਦੇ ਨਾਲੋਂ ਟੁੱਟ ਗਈ।
ਸਫਾਈ ਬਾਈ ਕਿੰਨੀ ਕੁ ਹੈਗੀ ਇਹਦੇ 'ਚ? ਕਹਿੰਦੇ ਵੀ ਹਰ ਵਾਰੀ ਇਹਦੀ ਸਫਾਈ ਕਰਨੀ ਚਾਹੀਦੀ ਪਾਣੀ ਛੱਡਣ ਤੋਂ ਪਹਿਲਾਂ।
ਸਫਾਈ ਤੇ ਵੇਖ ਲਓ ਜੀ, ਅੱਗੇ ਆ ਪਿੰਡ ਦਾ ਪਾਣੀ ਪੈਂਦਾ ਉੱਥੇ, ਉੱਥੇ ਨਿਰੀ ਕਲਾਲੀ ਸੀ, ਉਹ ਵੀ ਨਹੀਂ ਕੱਢੀ ਗਈ ਮੌਕੇ ਤੇ। ਤੇ ਹੁਣ ਜਦੋਂ ਨਹਿਰ ਟੁੱਟ ਗਈ, ਹੁਣ ਕੱਢੀ ਨੂੰ ਕੀ ਫਾਇਦਾ ਉਹਦਾ?
ਅੱਛਾ, ਕਿਸੇ ਅਧਿਕਾਰੀ ਨਾਲ ਗੱਲ ਕੀਤੀ, ਕਿਸੇ ਅਫਸਰ ਨਾਲ ਆਇਆ ਕੋਈ?
ਅਫਸਰ ਮੇਅਰ ਸਾਹਿਬ ਵੀ ਆਏ ਸੀ।
ਨਹੀਂ, ਕੋਈ ਹੋਰ ਅਫਸਰ ਆਇਆ ਨਹਿਰੀ ਮਹਿਕਮੇ ਦਾ?
ਨਹਿਰੀ ਮਹਿਕਮੇ ਦਾ ਕੋਈ ਅਫਸਰ ਨਹੀਂ ਆਇਆ ਜੀ।
ਅੱਛਾ।
ਅਸੀਂ ਤਾਂ ਬਹੁਤ ਫੋਨ ਵੀ ਕੀਤੇ, ਉੱਥੇ ਟਾਈਲਾਂ ਤੇ ਪਿੱਛੇ ਵੀ ਗਏ ਆ, ਪਰ ਕਿੱਥੋਂ ਉੱਥੋਂ ਪਾਣੀ ਵੀ ਨਹੀਂ ਬੰਦ ਕਰਦੇ।
ਅੱਛਾ।
ਉਹ ਆਂਹਦੇ ਵੀ ਇਹਦੋਂ ਵੱਧ ਪਾਣੀ ਸਾਨੂੰ ਛੱਡਣ ਦਾ ਅਧਿਕਾਰ, ਅਸੀਂ ਛੱਡਾਂਗੇ।
ਤੇ ਫਿਰ ਤਾਂ ਸਾਰੇ ਡੁੱਬ ਜਾਣੇ ਜਿਹੜੇ ਆ ਸਾਹਮਣੇ ਆ।
ਤੇ ਡੁੱਬਣਗੇ, ਹੁਣ ਕੀ ਕਰਨ ਜ਼ਿਮੀਂਦਾਰ ਜੀ? ਆ ਪਾਣੀ ਤੁਹਾਡੇ ਕੋਲ ਹਾਲੇ ਵੀ ਉਵੇਂ ਚੱਲੀ ਜਾਂਦਾ।
ਕੀ ਹੁਣ ਤੁਸੀਂ ਮੰਗ ਕਰਦੇ ਹੋ ਫਿਰੋਜ਼ਪੁਰ ਦੇ ਪ੍ਰਸ਼ਾਸਨ?
ਮੰਗ ਤਾਂ ਅਸੀਂ ਤੇ ਇਹੋ ਕਰਦੇ ਹਾਂ ਵੀ ਇਹ ਜਿਹੜਾ ਪਾਣੀ ਲੋੜ ਮੁਤਾਬਕ ਛੱਡਿਆ ਜਾਵੇ ਜਦੋਂ ਜ਼ਰੂਰਤ ਆ, ਐਵੇਂ ਬੇਵਾ ਪਾਣੀ ਛੱਡਣ ਦਾ ਤਾਂ ਫਾਇਦਾ ਹੀ ਕੋਈ ਨਹੀਂ।
ਤੁਹਾਡਾ ਕਿਹੜਾ ਪਿੰਡ ਆ?
ਫਰੈਮਲ ਭਾਲਾ ਵੀਰੇ।
ਤੁਹਾਡੇ ਖੇਤ 'ਚ ਪਾਣੀ ਆਇਆ, ਕਿੱਥੇ ਆ?
ਨਹੀਂ, ਇਹ ਕਲੋਨੀਆਂ ਵੀਰੇ ਹੈਗੀਆਂ, ਕਲੋਨੀਆਂ ਡੁੱਬ ਗਈਆਂ।
ਅੱਛਾ, ਕਿੰਨਾ ਕਿੰਨਾ ਪਾਣੀ ਹੈ?
ਪਾਣੀ ਵੀ 2-2 ਫੁੱਟ ਹੈਗਾ ਪਾਣੀ ਵੀਰੇ।
ਅੱਛਾ, ਘਰਾਂ 'ਚ ਆ ਗਿਆ?
ਹਾਂਜੀ, ਹਾਂਜੀ।
ਤੇ ਇਹ ਉੱਥੋਂ ਨਹਿਰ ਕਿਵੇਂ ਟੁੱਟੀ, ਸਫਾਈ ਨਹੀਂ ਸੀ ਜਾਂ ਕਿਉਂ?
ਨਹੀਂ, ਓਵਰਫਲੋ ਹੈਗਾ ਵੀਰੇ।
ਅੱਛਾ, ਅੱਗੋਂ ਬੰਦ ਆ।
ਹਾਂਜੀ, ਹਾਂਜੀ।
ਤੁਹਾਡਾ ਪਿੰਡ ਕਿਹੜਾ?
ਫਰੈਮਲ ਭਾਲਾ ਜੀ।
ਅੱਛਾ, ਤੁਸੀਂ ਵੀ ਉੱਥੇ ਆਏ ਜੀ?
ਹਾਂਜੀ, ਹਾਂਜੀ।
ਤੇ ਕੀ ਉੱਥੇ ਪਾਣੀ ਜਿਹੜਾ ਇਹਨਾਂ ਨੇ ਦੱਸਿਆ ਉਹਨਾਂ?
ਹਾਂਜੀ, ਹਾਂਜੀ।
ਅੱਛਾ, ਤੁਹਾਡਾ ਘਰ ਉੱਥੇ ਹੀ ਆ?
ਹਾਂਜੀ, ਹਾਂਜੀ।
ਤੇ ਹੁਣ ਆਈ ਜਾਂਦਾ ਪਾਣੀ ਜਾਂ ਲਗਾਤਾਰ ਰੁਕਿਆ ਹੋਇਆ?
ਪਾਣੀ ਤਾਂ ਰੁਕਿਆ ਹੀ ਹੋਇਆ, ਅੱਗੇ ਤਾਂ ਆਉਂਦਾ ਸੀ, ਉਹ ਨਹਿਰ ਤੋਂ ਉਛਲਦਾ ਸੀ ਪਾਣੀ।
ਹੁਣ ਟੁੱਟ ਗਿਆ, ਹੁਣ ਪਾਸੇ ਪਾਸੇ ਨਿਕਲ ਗਿਆ?
ਹਾਂਜੀ, ਹਾਂਜੀ, ਨਿਕਲ ਗਿਆ ਜੀ।
ਪਾਣੀ ਸਾਰੇ ਇਹਨਾਂ ਦੇ ਨਿਕਾਸ ਨਹੀਂ ਹੈਗਾ ਪੂਰਾ ਵੀ, ਨਹਿਰ ਘੱਟ ਏ ਤੇ ਪਾਣੀ ਉੱਛਲ ਜਾਣ ਡਿਆ। ਬਹੁਤ ਜ਼ਿਆਦਾ ਜਾਣ ਡਿਆ ਪਾਣੀ ਘਰਾਂ ਵਾਲੇ ਇਹਨਾਂ ਦੇ। ਬਹੁਤ ਜਾਣ ਡਿਆ ਪਾਣੀ। ਹਾਂਜੀ ਸਰ।
ਕੀ ਮਾਹੌਲ ਆ ਭਾਈ ਜੀ, ਇਸ ਹਿਸਾਬ ਨਾਲ ਆਹ ਨਹਿਰਾਂ ਐਵੇਂ ਟੁੱਟ ਟੁੱਟ ਲੋਕਾਂ ਦੇ ਖੇਤਾਂ 'ਚ ਪਾਣੀ ਵੜਿਆ ਤਾਂ ਕੀ ਹਾਲਾਤ ਹੋ ਜਾਣਗੇ?
ਇਹ ਤਾਂ ਜੀ ਨੁਕਸਾਨ ਹੀ ਹੈ ਜੀ ਜ਼ਿਮੀਂਦਾਰ ਦਾ, ਔਰ ਲੜਾਈਆਂ ਹੋਣਗੀਆਂ ਇੱਕ ਦੂਜੇ ਨਾਲ ਤੇ ਪਰਚੇ ਹੋਣਗੇ, ਫਿਰ ਕਚਹਿਰੀਆਂ 'ਚ ਲੋਕ ਪੈਸੇ ਲਾਉਣਗੇ ਥਾਣਿਆਂ 'ਚ, ਅਫਸਰ ਘਰਾਂ 'ਚ ਬੈਠੇ ਆ।
ਕਿਹਦੀ ਗਲਤੀ ਨਾਲ ਇਹ ਸਭ ਕੁਝ ਹੋਏਗਾ, ਪ੍ਰਸ਼ਾਸਨ ਦੀ, ਅਫਸਰਾਂ ਦੀ?
ਪ੍ਰਸ਼ਾਸਨ ਦੀ ਹੈ ਜੀ, ਅਫਸਰਾਂ ਦੇ ਉੱਪਰ ਜਿਹੜੇ ਬਿਨ ਵੇਖਿਆ ਹੀ ਆਰਡਰ ਦੇ ਦਿੰਦੇ ਵੀ ਪਾਣੀ ਛੱਡ ਦਿਓ। ਤੇ ਜ਼ਮੀਨੀ ਲੈਵਲ ਤੇ ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਵੀ ਅੱਗੇ ਕੀ ਹੈਗਾ।
ਹਾਂ, ਬੰਦ ਆ ਨਹਿਰ ਆ, ਸਫਾਈ ਹੋਈ ਜਾਂ ਨਹੀਂ ਹੋਈ?
ਹਾਂਜੀ, ਹਾਂਜੀ, ਨਹਿਰਾਂ ਬੰਦ ਨੇ ਅੱਗੋਂ। ਪਾਣੀ ਦੀ ਲੋੜ ਨਹੀਂ ਹੈਗੀ ਅਸਲ 'ਚ ਕਣਕਾਂ ਦੇ ਹੁਣ।
ਹੁਣ ਨਹੀਂ ਹੈਗੀ।
ਤੇ ਜ਼ਰੂਰਤ ਤੋਂ ਵੱਧ ਜਿੰਨੀ ਇਹਦੀ ਕਪੈਸਿਟੀ, ਉਸ ਤੋਂ ਵੀ ਜ਼ਿਆਦਾ ਪਾਣੀ ਛੱਡਿਆ ਗਿਆ ਹੈ, ਜਿਹਦਾ ਕਾਰਨ ਇਹ ਟੁੱਟੀ ਨਹਿਰ।
ਹਾਂ ਬਿਲਕੁਲ, ਇਹਦੇ ਤਾਂ ਕਿਨਾਰੇ ਵੀ ਹੈ ਨਹੀਂ ਬਿਲਕੁਲ, ਹਨਾ, ਥੋੜੇ ਥੋੜੇ।
ਬਿਲਕੁਲ ਖਤਮ ਹੈ। ਕਪੈਸਿਟੀ ਤੋਂ ਬਾਅਦ ਕੋਈ ਵੀ ਚੀਜ਼ ਜਦੋਂ ਪਾਣੀ ਆਏਗਾ ਤਾਂ ਫਿਰ ਟੁੱਟਣੀ ਤਾਂ ਹੈ ਹੀ ਆ, ਇੱਥੋਂ ਨਹੀਂ ਕਿਤੋਂ ਪਿੱਛੋਂ ਟੁੱਟ ਜਾਂਦੀ, ਅੱਗੋਂ ਟੁੱਟ ਜਾਂਦੀ।
ਕੋਈ ਆਇਆ ਅਫਸਰ ਉਫਸਰ, ਗੱਲ ਕੀਤੀ ਕਿਸੇ ਨਾਲ?
ਨਹੀਂ, ਆਪਣੇ ਮੇਟ ਨਾਲ ਹੀ ਹੋਈ ਜੀ ਗੱਲ।
ਉੱਪਰਲੇ ਅਧਿਕਾਰੀ ਨਾਲ ਹੀ?
ਹਾਂਜੀ, ਉੱਪਰਲੇ ਅਧਿਕਾਰੀ।
ਮੇਟ ਤਾਂ ਉਹ ਸਫਾਈ ਸਫੂਈ ਕਰਾਉਣ ਵਾਲੇ ਹੁੰਦੇ ਆ।
ਹਾਂਜੀ ਹਾਂਜੀ, ਉਹਨੇ ਉੱਪਰਲੇ ਅਧਿਕਾਰੀਆਂ ਨੇ ਕੀਤੀ ਹੋਊਗੀ। ਉਹ ਇੱਕ ਵਾਰ ਤਾਂ ਬੰਦ ਕੀਤੀ, ਪਰ ਪਾਣੀ ਇੰਨਾ ਵੀ ਹਲੇ ਪਾਣੀ ਚੱਲੀ ਜਾਣਾ, ਰੁਕਣਾ ਹੀ ਨਹੀਂ।
ਤਾਂ ਇੱਕ ਵਾਰ ਤਸਵੀਰ ਤੁਸੀਂ ਨਜ਼ਰ ਫਿਰ ਮਾਰ ਲਓ ਕਿ ਹਾਲਾਤ ਕੀ ਨੇ। ਲੋਕ ਵਿਚਾਰੇ ਪਾਣੀ ਨੂੰ ਬੰਨਣ ਦੀ ਕੋਸ਼ਿਸ਼ ਕਰ ਰਿਹਾ। ਪਹਿਲਾਂ ਹੜ੍ਹਾਂ ਨੇ ਮਾਰ ਦਿੱਤਾ, ਹੁਣ ਆਹ ਫਿਰ ਆਹ ਜਿਹੜੀਆਂ ਨਹਿਰਾਂ ਨੇ, ਆਹ ਜਿਹੜੀਆਂ ਕੱਸੀਆਂ ਨੇ, ਇਹ ਟੁੱਟ ਟੁੱਟ ਕੇ ਕੀ ਹਾਲਾਤ ਬਣਦੇ ਜਾ ਰਹੇ ਆ, ਤੁਸੀਂ ਆਪ ਨਜ਼ਰ ਮਾਰ ਸਕਦੇ ਹੋ। ਹਾਲਾਂਕਿ ਪਹਿਲੇ ਪਾਣੀ ਦਾ ਕਹਿਰ ਫਿਰੋਜ਼ਪੁਰ ਇਲਾਕੇ ਵਾਸੀਆਂ ਲਈ ਜਿਹੜਾ ਕੀ ਆ, ਮੈਂ ਕਹਿੰਦਾ ਉਹ ਕਹਿਰ ਬਣ ਕੇ ਆਇਆ, ਪਰ ਹੁਣ ਹਾਲਾਤ ਆ ਵੇਖੋ ਫਿਰ ਕਣਕਾਂ ਦੇ ਵਿੱਚ ਆ ਸਾਡੇ ਖੜੇ ਖੜੇ ਆ ਸੜਕ ਕ੍ਰਾਸ ਕਰ ਗਿਆ ਪਾਣੀ ਔਰ ਪਰਲੇ ਪਾਸੇ ਵੀ ਜਿਹੜੀ ਕਣਕ ਖੜੀ ਆ। ਸਾਹਮਣੇ ਜਿਹੜੇ ਆਪਾਂ ਵੇਖ ਸਕਦੇ ਆ ਕੋਈ 3-4 ਕਿੱਲਿਆਂ ਦਾ ਜਿਹੜਾ ਪੂਰਾ ਟੱਕ ਆ, ਇਹ ਸਾਰਾ ਭਰ ਜਾਣਾ ਕਿਉਂਕਿ ਨੀਵਾਂ ਨੀਵਾਂ ਏਰੀਆ, ਇਹ ਸਾਰੇ ਨੀਵੇਂ ਏਰੀਆ ਨੂੰ ਜਿਹੜਾ ਪਾਣੀ ਜਾਊਗਾ ਆ। ਪਰ ਹਾਲਾਤ ਕੀ ਨੇ ਇੱਥੇ? ਪ੍ਰਸ਼ਾਸਨ ਨੂੰ ਚਾਹੀਦਾ ਸੀ ਇਹਨਾਂ ਨਹਿਰਾਂ ਦੀ ਸਫਾਈ ਪਹਿਲਾਂ ਹੋ ਜਾਂਦੀ, ਜਾਂ ਜਿਹੜੀ ਲੋਕ ਦੱਸ ਰਿਹਾ ਕਥਿਤ ਤੌਰ ਤੇ ਕਿ ਅੱਗੋਂ ਇਹ ਨਹਿਰ ਬੰਦ ਕੀਤੀ ਹੋਈ ਆ ਕੁਝ ਲੋਕਾਂ ਦੇ ਵੱਲੋਂ, ਉਹਨੂੰ ਦੇਖਿਆ ਜਾਂਦਾ, ਪ੍ਰਸ਼ਾਸਨ ਦੇਖਦਾ, ਫਿਰ ਪਾਣੀ ਨੂੰ ਛੱਡਦਾ, ਨਾ ਕਿ ਪਾਣੀ ਨੂੰ ਛੱਡਣ ਤੇ ਨੁਕਸਾਨ ਜਿਹੜੇ ਲੋਕਾਂ ਦਾ, ਇੱਕ ਜਗ੍ਹਾ ਤੋਂ ਨਹੀਂ ਟੁੱਟੀ, ਲੋਕਾਂ ਦੇ ਘਰਾਂ ਦੇ ਵਿੱਚ ਵੀ ਜਿਹੜਾ ਲੋਕ ਦੱਸ ਰਿਹਾ ਕਿ ਉੱਥੇ ਵੀ ਇਹਦਾ ਪਾਣੀ ਪਹੁੰਚਿਆ ਹੈ। ਹੁਣ ਇਸੇ ਤਰ੍ਹਾਂ ਹੀ ਅਗਰ ਇਹ ਹਾਲਾਤ ਬਣੇ ਰਹਿਣਗੇ ਤਾਂ ਲੋਕ ਕੀ ਉਮੀਦ ਲਾਉਣਗੇ? ਤਾਂ ਹਾਲਾਂਕਿ ਪ੍ਰਸ਼ਾਸਨ ਅਧਿਕਾਰੀ ਕੋਈ ਵੀ ਇੱਥੇ ਨਹੀਂ ਪਹੁੰਚਿਆ, ਕੋਈ ਵੀ ਉਹਨਾਂ ਨੂੰ ਨਹੀਂ ਪਤਾ ਇੱਥੇ ਵੀ ਕੀ ਹੋਇਆ। ਉਹਨਾਂ ਨੂੰ ਪਤਾ ਤਾਂ ਹੋਏਗਾ, ਪਰ ਪ੍ਰਸ਼ਾਸਨਿਕ ਅਧਿਕਾਰੀ ਖਾਨਾ ਪੂਰਤੀ ਕਰਦੇ ਆ ਔਰ ਅਸੀਂ ਵੀ ਕਹਿੰਦੇ ਆ ਕਿ ਪ੍ਰਸ਼ਾਸਨ ਇਸ ਦੇ ਉੱਪਰ ਬਣਦੀ ਜਿਹੜੀ ਆ ਕਾਰਵਾਈ ਕਰੇ। ਨਹਿਰ ਨੂੰ ਬੰਦ ਕੀਤਾ ਗਿਆ, ਕਿਉਂ ਬੰਦ ਕੀਤਾ ਗਿਆ, ਕਿੰਨਾ ਕਾਰਨਾਂ ਕਰਕੇ ਟੁੱਟੀ ਆ, ਜਿਨ੍ਹਾਂ ਨੂੰ ਸਫਾਈ ਦੇ ਠੇਕੇ ਦਿੱਤੇ ਗਏ ਜਾਂ ਜਿਹੜੇ ਸਫਾਈ ਇਹਦੀ ਕਰਾਉਂਦੇ ਆ ਉਹਨਾਂ ਵੱਲੋਂ ਸਹੀ ਨਹੀਂ ਕੀਤੀ ਗਈ ਤਾਂ ਟੁੱਟੀ ਆ, ਜਾਂ ਕਿਸੇ ਨੇ ਬੰਦ ਕੀਤੀ, ਜੋ ਵੀ ਕਾਰਨ ਆ, ਉਹ ਕਾਰਨਾਂ ਦਾ ਪਤਾ ਕਰਕੇ ਪ੍ਰਸ਼ਾਸਨਿਕ ਅਧਿਕਾਰੀ ਇਹਦੇ ਉੱਪਰ ਜਿਹੜੀ ਆ ਉਹ ਕਾਰਵਾਈ ਜ਼ਰੂਰ ਕਰਨ। ਇਹ ਜਿਹੜੀ ਤਸਵੀਰਾਂ ਨੇ ਏਰੀਏ, ਇੱਥੇ ਕਿੰਨੇ ਕਿੰਨੇ ਪਿੰਡ ਆ ਬਾਈ ਲਾਗੇ ਤਾਗੇ?
ਲਾਗੇ ਭਾਗੇ ਤੇ ਚਾਰ ਪੰਜ ਪਿੰਡ ਹੈ।
ਇਹ ਪਿੰਡ ਕਿਹੜਾ ਜਿੱਥੇ ਹੁਣ ਖੜੇ ਆ?
ਇਹ ਰਾਮਪੁਰਾ ਪਿੰਡ ਹੈ ਜੀ।
ਅੱਛਾ, ਲਾਗੇ ਕਿੰਨੇ ਕੁ ਪਿੰਡਾਂ ਨਾਮ ਬੋਲਦੇ ਜੀ?
ਲਾਗੇ ਭਾਲਾ ਫਰਾਇਮਾਲਿਆ ਪਿੰਡ।
ਹਾਂ।
ਇੱਧਰ ਅੱਗੇ ਸਿੱਧੂ ਪਿੰਡ ਹੈ ਜੀ।
ਅੱਛਾ।
ਹਾਂ, ਪਿੱਛੇ ਸੱਧੂ ਵਾਲੇ ਤੋਂ ਚੱਲ ਕੇ ਨਹਿਰ ਆ ਰਹੀ ਆ ਤੇ ਸਿੱਧੂ ਪਿੰਡ ਜਿਹੜਾ ਉੱਥੋਂ ਨਹਿਰ ਬੰਦ ਕੀਤੀ ਗਈ ਹੈ ਅੱਗੇ, ਇਹਦੇ ਕੋਈ ਟਾਈਲਾਂ ਤੋਂ ਗਾਂਹ ਕ੍ਰੋਸਿੰਗ ਨਹੀਂ ਹੈਗੀ ਤੇ ਡਾਫ ਲਾ ਕੇ ਪਾਣੀ ਇੱਥੇ ਆ ਜਾਂਦਾ ਜੀ ਸਾਰਾ ਜਮਾਂ ਦਾ।
ਵੇਲੇ ਲੋੜ ਹੁੰਦੀ ਏ ਪਾਣੀ ਦੀ ਨਹਿਰ ਦੀ, ਉਦੋਂ ਇਸ ਨਹਿਰ ਦੇ ਵਿੱਚ ਟਿੱਪ ਵੀ ਪਾਣੀ ਨਹੀਂ ਆਉਂਦਾ।
ਅੱਛਾ, ਝੋਨੇ ਵੇਲੇ ਸੁੱਕੀ ਹੁੰਦੀ ਹੈ?
ਬਿਲਕੁਲ ਸੁੱਕੀ ਹੁੰਦੀ ਆ। ਜਦੋਂ ਇਹਦੀ ਲੋੜ ਨਹੀਂ, 4 ਸਾਲ ਹੋ ਗਏ, ਹਰ ਸਾਲ ਹੀ ਇਹ ਨਹਿਰ ਇੱਥੋਂ ਟੁੱਟਦੀ, ਹਰ ਸਾਲ ਨਹਿਰ ਟੁੱਟਦੀ ਆ। ਝੋਨੇ ਵੇਲੇ ਅਸੀਂ ਪਾਣੀ ਨਹੀਂ ਵੇਖਿਆ ਇਹਦਾ ਕਦੀ ਵੀ। ਇਹ ਸਰਕਾਰ ਦੀਆਂ ਨਲਾਇਕੀਆਂ ਏ ਬਿਲਕੁਲ ਹੀ। ਜ਼ਿਮੀਂਦਾਰਾਂ ਨੂੰ ਮਾਰਨਾ ਚਾਹੁੰਦੇ। ਇਹਦਾ ਕੋਈ ਨਾ ਕੋਈ ਸੁਧਾਰ ਹੋਣਾ ਚਾਹੀਦਾ, ਇਹਨੂੰ ਪੱਕੀ ਹੋਣਾ ਚਾਹੀਦਾ, ਜਾਂ ਇਹਨਾਂ ਦਿਨਾਂ 'ਚ ਵੀ ਝੋਨੇ ਵੇਲੇ ਨਹੀਂ ਪਾਣੀ ਛੱਡਣਾ, ਇਹਨਾਂ ਦਿਨਾਂ 'ਚ ਵੀ ਨਾ ਪਾਣੀ ਛੱਡਣ ਇਹ।
ਹਾਂ ਬਿਲਕੁਲ।
ਇਹਨਾਂ ਦਿਨਾਂ 'ਚ ਵੀ ਜੇ ਝੋਨਾ ਪਲ ਸਕਦਾ ਵਾ, ਕਣਕ ਇਹਨਾਂ ਦੇ ਨਹਿਰ ਦੇ ਪਾਣੀ ਨਾਲ ਹੀ ਪਾਲਣੀ ਜ਼ਿਮੀਂਦਾਰਾਂ ਨੇ।
ਹਾਂ, ਕਣਕ ਨੂੰ ਤਾਂ ਪਾਣੀ ਵੀ ਥੋੜਾ ਚਾਹੀਦਾ।
ਕਣਕ ਨੂੰ ਤਾਂ ਪਾਣੀ ਦੋ ਲੱਗਣੇ। ਕਣਕ ਵੇਲੇ ਇਹ ਪਾਣੀ ਛੱਡ ਦਿੰਦੇ, ਝੋਨੇ ਵੇਲੇ ਕਦੀ ਅਸੀਂ ਪਾਣੀ ਇੱਥੇ ਵੇਖਿਆ ਹੀ ਨਹੀਂ, ਸਾਰੇ ਖਾਲੇ ਸੁੱਕੇ ਹੁੰਦੇ ਕਿਤੇ ਨਹੀਂ।
ਬਿਲਕੁਲ, ਬਾਈ ਨੇ ਬਿਲਕੁਲ ਠੀਕ ਗੱਲ ਕਹੀ ਆ ਕਿ ਜਦੋਂ ਝੋਨੇ ਵੇਲੇ ਪਾਣੀ ਦੀ ਲੋੜ ਹੁੰਦੀ, ਉਦੋਂ ਪਾਣੀ ਕਹਿੰਦੇ ਨਹੀਂ ਹੁੰਦਾ, ਇਹ ਨਹਿਰਾਂ ਸੁੱਕੀਆਂ ਤੱਕ ਹੁੰਦੀਆਂ। ਪਰ ਜਦੋਂ ਪਾਣੀ ਦੀ ਨਹੀਂ ਲੋੜ, ਪਾਣੀ ਛੱਡਿਆ ਗਿਆ, ਕਿੰਨਾ ਕਾਰਨਾਂ ਕਰਕੇ ਛੱਡਿਆ ਗਿਆ, ਇਹ ਸੰਬੰਧਿਤ ਅਧਿਕਾਰੀ ਜਾਣਦੇ ਹੋਣਗੇ। ਲੇਕਿਨ ਉਸ ਪਾਣੀ ਨੂੰ ਛੱਡਣ ਤੋਂ ਬਾਅਦ ਮੇਨ ਗੱਲ ਆ ਕਿ ਨੁਕਸਾਨ ਕਿੰਨਾ ਹੁੰਦਾ ਲੋਕਾਂ ਦਾ, ਲੋਕਾਂ ਦਾ ਨੁਕਸਾਨ ਦੀ ਭਰਪਾਈ ਕੌਣ ਕਰੇਗਾ? ਅਗਰ ਇਹ ਪਾਣੀ ਥੋੜੇ ਦਿਨ ਇੱਥੇ ਖੜਾ ਰਹਿੰਦਾ ਤਾਂ ਜਿੰਨੀ ਕਣਕ ਆ ਉਹ ਇੱਥੇ ਪਾਣੀ 'ਚ ਗਲ ਜੂਗੀ, ਔਰ ਉਹਦਾ ਜ਼ਿੰਮੇਵਾਰ ਕੌਣ ਹੈ? ਕਿ ਪ੍ਰਸ਼ਾਸਨ ਉਸ ਦੀ ਜ਼ਿੰਮੇਵਾਰੀ ਚੱਕੇਗਾ ਕਿ ਜਿਹੜੇ ਅਧਿਕਾਰੀਆਂ ਦੀ ਡਿਊਟੀਆਂ ਲੱਗੀਆਂ ਨੇ ਇਹਨਾਂ ਨਹਿਰਾਂ ਦੇ ਉੱਪਰ, ਕਿ ਇਹਨਾਂ ਦੀ ਦੇਖ ਰੇਖ ਲਈ, ਕਿ ਉਹ ਜ਼ਿੰਮੇਵਾਰੀ ਚੱਕਣਗੇ, ਜਾਂ ਫਿਰ ਲੋਕ ਇਸੇ ਤਰ੍ਹਾਂ ਮੀਡੀਆ ਸਾਹਮਣੇ ਆ ਕੇ ਤੜਫਦੇ ਰਹਿਣਗੇ ਔਰ ਲੋਕ ਇੱਕ ਦੂਜੇ ਨਾਲ ਲੜਾਈ ਝਗੜੇ, ਇੱਕ ਦੇ ਖੇਤ ਚੋਂ ਪਾਣੀ ਦੂਜੇ 'ਚ, ਦੂਜੇ ਤੋਂ ਤੀਜੇ 'ਚ, ਇਵੇਂ ਜਾਣ ਤੋਂ ਬਾਅਦ ਲੋਕ ਲੜਾਈ ਝਗੜਿਆਂ ਦੇ ਵਿੱਚ ਹੀ ਪਏ ਰਹਿਣਗੇ। ਦੇਖਦੇ ਹਾਂ ਪ੍ਰਸ਼ਾਸਨ ਕੁਝ ਕਰਦਾ ਏ ਜਾਂ ਲੋਕ ਵਿਚਾਰੇ ਇਸੇ ਤਰ੍ਹਾਂ ਵਿਲਕਦੇ ਰਹਿਣਗੇ। ਫਿਰੋਜ਼ਪੁਰ ਤੋਂ sukhwindersinghsukh।